Simran butique 'ਚ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਘੱਟ ਰੇਂਜ ਦੇ ਬਹੁਤ ਹੀ ਪਿਆਰੇ ਸੂਟ ਲੈ ਕੇ ਆਨੇ ਆ ਜੀ। ਸੂਟ ਚੈੱਕ ਕਰੋ ਜੀ ਪਹਿਲਾਂ। ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਜ਼ਿਆਦਾ ਪਿਆਰਾ ਪਿਓਰ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ ਜੀ। ਕਰੀਮ ਕਲਰ ਰੰਗ ਦਾ ਸੂਟ ਹੈ ਜੀ। ਢਾਈ ਮੀਟਰ ਦੀ ਸ਼ਰਟ ਮਿਲੂਗੀ ਤੇ ਢਾਈ ਮੀਟਰ ਦੀ ਹੀ ਤੁਹਾਨੂੰ ਪਲੇਨ ਬਾਟਮ ਮਿਲੂਗੀ ਜੀ। ਦੁਪੱਟਾ ਬਹੁਤ ਹੀ ਪਿਆਰਾ ਹੈ ਜੀ, ਦੁਪੱਟਾ ਚੈੱਕ ਕਰੋ। ਬਹੁਤ ਹੀ ਪਿਆਰਾ ਤਮੰਨਾ ਬ੍ਰਾਂਡ ਦਾ ਸੂਟ ਹੋਊਗਾ ਜੀ। ਬਹੁਤ ਸੋਹਣਾ ਸੂਟ ਹੈ ਜੀ। ਢਾਈ ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਚੈੱਕ ਕਰੋ ਜੀ, ਕਲਰ ਬਹੁਤ ਪਿਆਰਾ ਹੈ, ਰੇਟ ਬਹੁਤ ਘੱਟ ਹੈ ਜੀ। ਦੂਜਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ। ਉਹ ਘੇਰੇ ਤੇ ਬਾਰਡਰ ਆਊਗਾ ਜੀ। ਪਲੇਨ ਇਹਦੇ ਨਾਲ ਸਲਵਾਰ ਮਿਲੂਗੀ ਤੁਹਾਨੂੰ ਜੀ। ਪਲੇਨ ਬਹੁਤ ਪਿਆਰੀ ਸਲਵਾਰ ਮਿਲੂਗੀ ਜੀ। ਪਲੇਨ ਦੁਪੱਟਾ ਮਿਲੂਗਾ ਜੀ ਤੁਹਾਨੂੰ ਪਿਓਰ ਦਾ। ਦੁਪੱਟਾ ਪਿਓਰ ਦਾ ਮਿਲੂਗਾ ਜੀ, ਨਾਲ ਤੁਹਾਨੂੰ ਪੱਟੀ ਦਾ ਕੰਮ ਹੋਇਆ ਵਾ। ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਉਹ ਸੂਟ ਚੈੱਕ ਕਰੋ ਜੀ, ਗ੍ਰੀਨ ਪਿਆਰਾ ਤੁਹਾਨੂੰ ਗ੍ਰੀਨ ਕਲਰ ਦਾ ਸੂਟ ਮਿਲੂਗਾ ਜੀ, ਬਹੁਤ ਸੋਹਣਾ। ਚਿਕਨ ਵਰਕ ਹੋਇਆ ਹੋਇਆ ਜੀ, ਸਾਰੇ ਸੂਟ ਵਿੱਚ ਚਿਕਨ ਵਰਕ ਹੋਇਆ ਹੋਇਆ ਜੀ। ਬੈਕ ਤੇ ਵੀ ਤੁਹਾਨੂੰ ਵਰਕ ਮਿਲੂਗਾ ਜੀ, ਇਹ ਨਹੀਂ ਹੈ ਵੀ ਫਰੰਟ ਤੇ ਹੀ ਆ, ਤੁਹਾਨੂੰ ਬੈਕ ਤੇ ਵੀ ਵਰਕ ਮਿਲੂਗਾ ਜੀ। ਉਸ ਤੋਂ ਬਾਅਦ ਜੀ ਪਲੇਨ ਤੁਹਾਨੂੰ ਬਾਟਮ ਮਿਲੂਗੀ ਜੀ। ਢਾਈ ਮੀਟਰ ਦੀ ਪੂਰੀ ਪਲੇਨ ਬਾਟਮ ਮਿਲੂਗੀ। ਦੁਪੱਟਾ ਚੈੱਕ ਕਰੋ ਜੀ, ਬਹੁਤ ਸੋਹਣਾ ਤੁਹਾਨੂੰ ਪ੍ਰਿੰਟਡ ਪੂਰਾ ਖੁੱਲਾ ਡੁੱਲਾ ਦੁਪੱਟਾ ਮਿਲੂਗਾ ਜੀ। ਬਹੁਤ ਹੀ ਪਿਆਰਾ ਤੁਹਾਨੂੰ ਖੁੱਲਾ ਡੁੱਲਾ ਦੁਪੱਟਾ ਮਿਲੂਗਾ ਜੀ ਢਾਈ ਮੀਟਰ ਦਾ। ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਪਿਆਰਾ ਕੱਪੜਾ ਹੈ ਜੀ ਸੂਟਾਂ ਦਾ, ਐਨ ਸੌਫਟ ਕਾਟਨ ਹੈ ਜੀ। ਸੂਟ ਦਾ ਕਲਰ ਚੈੱਕ ਕਰੋ ਜੀ, ਕਲਰ ਔਰ ਡਿਜ਼ਾਈਨਿੰਗ ਚੈੱਕ ਕਰੋ ਸੂਟ ਦੀ ਜੀ। ਬਹੁਤ ਹੀ ਪਿਆਰੀ ਸੂਟ ਦੀ ਕਲਰ ਔਰ ਡਿਜ਼ਾਈਨਿੰਗ ਹੈ ਜੀ। ਇਹ ਤੁਹਾਨੂੰ ਗਲੇ ਤੇ ਮਿਲੂਗਾ ਜੀ, ਗਲੇ ਤੇ ਤੁਹਾਨੂੰ ਇੱਦਾਂ ਪੱਟੀ ਮਿਲੂਗੀ ਜੀ। ਪਲੇਨ ਤੁਹਾਨੂੰ ਬਾਟਮ ਮਿਲੂਗੀ ਜੀ, ਬਹੁਤ ਸੋਹਣੀ ਪਲੇਨ ਬਾਟਮ ਮਿਲੂਗੀ ਜੀ। ਪਲੇਨ ਤੁਹਾਨੂੰ ਦੁਪੱਟਾ ਮਿਲੂਗਾ, ਬਹੁਤ ਹੀ ਪਿਆਰਾ ਤੁਹਾਨੂੰ ਪਲੇਨ ਦੁਪੱਟਾ ਮਿਲੂਗਾ ਜੀ। ਬਹੁਤ ਸੋਹਣਾ ਸੂਟ ਹੈ ਜੀ, ਕੋਈ ਇਹਦਾ ਰੰਗ ਨਹੀਂ ਜਾਣਾ, ਬਹੁਤ ਪਿਆਰੀ ਕਾਟਨ ਹੈ ਜੀ। ਉਸ ਕਰੋ ਜੀ, ਕਲਰ ਬਹੁਤ ਪਿਆਰਾ ਹੈ ਜੀ, ਕੱਪੜਾ ਬਹੁਤ ਸੌਫਟ ਹੈ ਜੀ। ਕੱਪੜਾ ਚੈੱਕ ਕਰੋ ਜੀ, ਬਹੁਤ ਸੋਹਣਾ ਸੌਫਟ ਕੱਪੜਾ ਮਿਲੂਗਾ ਜੀ, ਬਹੁਤ ਪਿਆਰਾ। ਸਾਰੀ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ ਜੀ। ਇਹ ਆਊਗਾ ਜੀ ਬਾਜੂ ਤੇ, ਬਾਜੂ ਤੇ ਬਹੁਤ ਹੀ ਵਧੀਆ ਕੱਪੜਾ ਹੈ ਜੀ ਸੂਟ ਦਾ। ਬਾਟਮ ਚੈੱਕ ਕਰੋ ਜੀ, ਕਾਟਨ ਦੀ ਤੁਹਾਨੂੰ ਬਾਟਮ ਮਿਲੂਗੀ ਜੀ, ਬਹੁਤ ਸੋਹਣੀ ਕਾਟਨ ਦੀ ਬਾਟਮ ਮਿਲੂਗੀ ਜੀ। ਤੇ ਇਹ ਮਿਲੂਗਾ ਤੁਹਾਨੂੰ ਦੁਪੱਟਾ, ਦੁਪੱਟਾ ਬਹੁਤ ਹੀ ਪਿਆਰਾ ਜੀ। ਚਾਰੇ ਪਾਸੇ ਦੁਪੱਟੇ ਦੇ ਇੱਦਾਂ ਤੁਹਾਨੂੰ ਪੱਟੀ ਮਿਲੂਗੀ ਜੀ। ਬਹੁਤ ਸੋਹਣਾ ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਉਸ ਤੋਂ ਬਾਅਦ ਜੀ ਇੱਕ ਸੂਟ ਹੋਰ ਚੈੱਕ ਕਰੋ, ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਸੋਹਣਾ।
ਬਹੁਤ ਪਿਆਰਾ ਸੂਟ ਹੈ ਜੀ, ਦੇਖੋ ਕਿੰਨਾ ਸੋਹਣਾ ਗ੍ਰੀਨ ਕਲਰ ਦਾ ਸੂਟ ਹੈ ਜੀ। ਐਨ ਤੁਸੀਂ ਰੱਜ ਕੇ ਹੰਢਾਉਂਗੇ ਜੀ, ਇੰਨਾ ਵਧੀਆ ਕੱਪੜਾ ਹੈ ਜੀ। ਉਸ ਤੋਂ ਬਾਅਦ ਬਾਟਮ ਚੈੱਕ ਕਰੋ ਜੀ, ਨਾਲ ਮਹਿੰਦੀ ਕਲਰ ਦੀ ਤੁਹਾਨੂੰ ਪਲੇਨ ਬਾਟਮ ਮਿਲੂਗੀ ਜੀ। ਨਾਲ ਤੁਹਾਨੂੰ ਗ੍ਰੀਨ ਕਲਰ ਦਾ ਦੁਪੱਟਾ ਮਿਲੂਗਾ ਜੀ। ਦੁਪੱਟੇ ਦੇ ਆਲੇ ਦੁਆਲੇ ਤੁਹਾਨੂੰ ਪੱਟੀ ਲੱਗੀ ਹੋਈ ਮਿਲੂਗੀ ਜੀ। ਬਹੁਤ ਸੋਹਣੀ ਦੁਪੱਟੇ ਦੇ ਆਲੇ ਦੁਆਲੇ ਤੁਹਾਨੂੰ ਪੱਟੀ ਮਿਲੂਗੀ ਜੀ। ਉਸ ਤੋਂ ਬਾਅਦ ਅਗਲਾ ਕਲਰ ਚੈੱਕ ਕਰੋ ਜੀ। ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਹੀ ਸੋਹਣਾ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਐਨ ਬੁਟੀਕ ਸਟਾਈਲ ਸੂਟ ਹੈ ਜੀ, ਬਹੁਤ ਸੋਹਣਾ। ਇਹ ਤੁਹਾਡੇ ਫਰੰਟ ਪੱਲੇ ਤੇ ਆਊਗਾ ਜੀ। ਬਾਜੂ ਦਾ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਸੋਹਣਾ ਤੁਹਾਨੂੰ ਬਾਜੂ ਦਾ ਡਿਜ਼ਾਈਨ ਮਿਲੂਗਾ ਜੀ। ਉਸ ਤੋਂ ਬਾਅਦ ਜੀ ਇਹ ਰਿਹਾ ਬੈਕ ਤੇ ਆਊਗਾ ਜੀ ਤੁਹਾਡੇ ਫਲਾਵਰ, ਬਾਜੂ ਤੇ ਵੀ ਤੁਹਾਡੇ ਫਲਾਵਰ ਆਉਣਗੇ। ਬਹੁਤ ਪਿਆਰਾ ਕਲਰ ਹੈ ਜੀ, ਅਲੱਗ ਜਿਹਾ ਕਲਰ ਹੈ ਜੀ। ਇਹ ਹੋ ਗਈ ਜੀ ਬਾਟਮ, ਬਹੁਤ ਸੋਹਣੀ ਤੁਹਾਨੂੰ ਬਾਟਮ ਮਿਲੂਗੀ ਜੀ। ਉਸ ਤੋਂ ਬਾਅਦ ਦੁਪੱਟਾ, ਬਹੁਤ ਹੀ ਪਿਆਰਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਬਹੁਤ ਸੋਹਣਾ ਤੁਹਾਨੂੰ ਖੁੱਲ੍ਹਾ ਡੁੱਲਾ ਡਿਜ਼ਾਈਨਰ ਦੁਪੱਟਾ ਮਿਲੂਗਾ ਜੀ। ਇਹਨਾਂ ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਆ, ਪ੍ਰਾਈਜ਼ ਪੁੱਛ ਸਕਦੇ ਆ। ਹੋਰ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਸਕਰੀਨ ਤੇ ਮੇਰਾ ਨੰਬਰ ਸ਼ੋਅ ਹੋਊਗਾ ਜੀ, ਉੱਥੋਂ ਤੁਸੀਂ ਸੂਟ ਕਿਤੇ ਵੀ ਬੈਠੇ ਆ ਆਪਣਾ ਐਡਰੈਸ ਸੈਂਡ ਕਰੋ, ਸਾਤੋਂ ਸੂਟ ਬਾਏ ਕਰ ਸਕਦੇ ਆ ਜੀ। ਸਤਿ ਸ਼੍ਰੀ ਅਕਾਲ, ਧੰਨਵਾਦ।